ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਸਾਰੀ ਇਲਾਕਾ ਨਿਵਾਸੀ, ਨਗਰ ਨਿਵਾਸੀ ਸੰਗਤਾਂ ਨੂੰ ਸਨਿਮਰ ਬੇਨਤੀ ਹੈ ਕਿ ਆਪਣੇ ਸੰਤ ਆਸ਼ਰਮ ਸਾਹਿਬ ਘਣਗਸ ਵਿਖੇ ਸਾਲਾਨਾ ਗੁਰਮਤਿ ਸਮਾਗਮ ਜੋ ਹਰ ਸਾਲ ਇਸ ਅਸਥਾਨ ਦੇ ਬਣਨ ਦੀ ਖੁਸ਼ੀ ਦੇ ਵਿੱਚ ਆਯੋਜਿਤ ਕੀਤਾ ਜਾਂਦਾ ਹੈ, ਇਹ ਸਮਾਗਮ ਜੋ ਜੁਲਾਈ ਮਹੀਨੇ ਦੀ 20-21 ਤਰੀਕ ਨੂੰ ਹੁੰਦਾ ਹੈ, ਇਸ ਦਿਨ ਆਪਣੇ ਸੰਤ ਆਸ਼ਰਮ ਸਾਹਿਬ ਦਾ ਨੀਂਹ ਪੱਥਰ ਰੱਖਿਆ ਗਿਆ ਸੀ ਅਤੇ ਇਸੇ ਤਰੀਕ ਨੂੰ ਸੰਤ ਆਸ਼ਰਮ ਸਾਹਿਬ ਦੀ ਸੇਵਾ ਕੰਪਲੀਟ ਹੋ ਗਈ ਸੀ। ਭਾਵ ਕਹਿਣ ਤੋਂ ਕਿ ਅੱਜ ਆਪਣੇ ਇਸ ਸੰਤ ਆਸ਼ਰਮ ਸਾਹਿਬ ਬਣੇ ਨੂੰ 10 ਸਾਲ ਪੂਰੇ ਹੋ ਕੇ 11ਵਾਂ ਸਾਲ ਪ੍ਰਾਰੰਭ ਹੋ ਰਿਹਾ ਹੈ ਔਰ ਇਸੇ ਦਿਨ ਇਸ ਸਥਾਨ ਦੇ ਮੁੱਖ ਸੇਵਾਦਾਰ ਸਿੰਘ ਸਾਹਿਬ ਭਾਈ ਸਾਹਿਬ ਭਾਈ ਹਰਮਨਜੋਤ ਸਿੰਘ ਜੀ ਖਾਲਸਾ, ਉਹਨਾਂ ਦਾ ਜਨਮ ਦਿਨ ਵੀ ਹੁੰਦਾ ਹੈ। ਸੋ ਬਹੁਤ ਸਾਰੇ ਮਹਾਪੁਰਸ਼ਾਂ ਨੇ, ਰਾਗੀ ਜਥਿਆਂ ਨੇ, ਢਾਡੀ ਜਥਿਆਂ ਨੇ ਹੁਣ ਤੋਂ ਲੈ ਕੇ ਤਕਰੀਬਨ 12 ਵਜੇ ਤੱਕ ਆਪਾਂ ਨੂੰ ਕਥਾ ਕੀਰਤਨ ਦੁਆਰਾ ਨਿਹਾਲ ਕਰਨਾ ਹੈ। ਸਾਧ ਸੰਗਤ ਪਾਲ ਸਮਾਉ ਸਾਹਿਬ ਨੇ ਵੀ ਪਹੁੰਚਣਾ ਹੈ। ਸਭ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਆਪ ਜੀ ਸੰਤ ਆਸ਼ਰਮ ਸਾਹਿਬ ਘਣਗਸ ਪਹੁੰਚਣ ਦੀ ਕਿਰਪਾਲਤਾ ਕਰੋ। ਇਹ ਸਥਾਨ ਰਾੜਾ ਸਾਹਿਬ ਤੋਂ ਅੱਧਾ ਕਿਲੋਮੀਟਰ ਦੀ ਦੂਰੀ ਤੇ ਹੈ। ਜਦੋਂ ਅਹਿਮਦਗੜ੍ਹ ਵਾਲੇ ਪਾਸੇ ਤੋਂ ਆਉਂਦੇ ਹਾਂ, ਸਰਕਾਰੀ ਕਾਲਜ ਤੋਂ ਅਗਲਾ ਪੁਲ ਘਣਗਸਾਂ ਦਾ ਹੈ। ਏਸੀ ਰੋਡ ਉੱਤਰ ਕੇ ਸਾਹਮਣੇ ਸੰਤ ਆਸ਼ਰਮ ਸਾਹਿਬ ਹੈ। ਹਰ ਇੱਕ ਐਤਵਾਰ ਨੂੰ ਇੱਥੇ ਸੰਗਤਾਂ ਨੂੰ ਮਿਲਦੇ ਹਾਂ ਔਰ ਜਿਹੜੀ ਵੀ ਕੋਈ ਦੁੱਖ ਤਕਲੀਫ ਹੈ, ਗੁਰਬਾਣੀ ਦੇ ਨਾਲ ਕਿ ਆ ਸ਼ਬਦ ਪੜੋ ਭਾਈ, ਨਿਤਨੇਮ ਕਰੋ ਭਾਈ, ਬੰਦਗੀ ਨਾਲ ਜੁੜੋ ਭਾਈ, ਬੰਦਗੀ ਦੇ ਨਾਲ ਜੋੜਿਆ ਜਾਂਦਾ ਹੈ। ਔਰ ਸਭ ਸੰਗਤਾਂ ਨੂੰ ਵਹਿਮਾਂ ਭਰਮਾਂ ਪਖੰਡਾਂ ਚੋਂ ਕੱਢ ਕੇ, ਜਾਦੂ ਟੂਣਿਆਂ ਤੋਂ ਦੂਰ ਕਰਕੇ ਇੱਕ ਅਕਾਲ ਪੁਰਖ ਵਾਹਿਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਧੰਨ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਧੰਨ ਧੰਨ ਮਾਤਾ ਸਾਹਿਬ ਕੌਰ ਜੀ, ਧੰਨ ਧੰਨ ਮਾਤਾ ਦਲਜੀਤ ਕੌਰ ਜੀ, ਉਹਨਾਂ ਦੇ ਦਿੱਤੇ ਹੋਏ ਗਿਆਨ ਅਨੁਸਾਰ ਗੁਰਬਾਣੀ ਦੇ ਨਾਲ ਜੋੜਿਆ ਜਾਂਦਾ ਹੈ। ਸੋ ਇਸ ਟਾਈਮ ਆਪਣੇ ਪਾਸ ਮਹਾਪੁਰਖ ਰਾਗੀ ਜਥੇ ਪਹੁੰਚੇ ਹੋਏ ਹਨ। ਕੀਰਤਨ ਦੀ ਆਰੰਭਤਾ ਹੋ ਰਹੀ ਹੈ। ਦੋ ਚੈਨਲਾਂ ਤੇ ਲਾਈਵ ਚੱਲ ਰਿਹਾ ਹੈ, Karamsar seva ਸੁਸਾਇਟੀ ਅਤੇ ਸੰਤ ਆਸ਼ਰਮ ਮਲੇਸ਼ੀਆ TV channel, Harman media 9, ਧੰਨ ਮਾਤਾ ਸਾਹਿਬ ਕੌਰ ਟੀਵੀ, ਇਤਨੇ ਸਾਰੇ ਚੈਨਲਾਂ ਤੇ ਸਮਾਗਮ ਲਾਈਵ ਹੋ ਰਿਹਾ ਹੈ। ਸਭ ਸੰਗਤਾਂ ਨੂੰ ਬੇਨਤੀ ਹੈ, ਪਹੁੰਚਣ ਦੀ ਕਿਰਪਾਲਤਾ ਕਰੋ। ਜੇ ਨਹੀਂ ਪਹੁੰਚ ਸਕਦੇ ਤਾਂ ਸੋਸ਼ਲ ਮੀਡੀਏ ਦਾ ਪੂਰਾ ਪੂਰਾ ਲਾਹਾ ਪ੍ਰਾਪਤ ਕਰਨ ਦੀ ਕਿਰਪਾਲਤਾ ਕਰੋ। ਹੁਣ ਬੇਨਤੀ ਹੈ, ਆਓ ਥੋੜਾ ਥੋੜਾ ਸਮਾਂ ਜਿਤਨਾ ਆਪਾਂ ਨੂੰ ਮਿਲਦਾ ਹੈ, ਔਰ ਜਿਵੇਂ ਪ੍ਰਬੰਧਕ ਸੱਜਣ ਸੈਕਟਰੀ ਸਾਹਿਬ ਆਪ ਜੀ ਨੂੰ ਅਨਾਉਂਸਮੈਂਟ ਕਰਦੇ ਹਨ, ਉਸ ਮੁਤਾਬਕ ਆਪ ਜੀ ਨੇ ਹਾਜ਼ਰੀ ਲਗਵਾਉਣੀ ਹੈ, ਸਮੇਂ ਚੋਂ ਬਾਹਰ ਨਹੀਂ ਜਾਣਾ। ਆਓ ਭਾਈ ਆਪਾਂ ਸਤਸੰਗ ਦੇ ਨਾਲ ਜੁੜੀਏ। ਆਏ ਹੋਏ ਮਹਾਪੁਰਖਾਂ ਦੇ ਕਮਾਏ ਹੋਏ ਪ੍ਰਵਚਨ ਸਰਵਣ ਕਰਕੇ, ਜੋ ਸਾਡੀ ਪ੍ਰੇਮ ਭਰੀ ਬੇਨਤੀ ਸਵੀਕਾਰ ਕਰਕੇ ਸੰਤ ਆਸ਼ਰਮ ਸਾਹਿਬ ਦੇ 10 ਸਾਲ ਪੂਰੇ ਹੋ ਕੇ 11ਵਾਂ ਲੱਗ ਰਿਹਾ ਹੈ, ਸਥਾਪਨਾ ਦਿਵਸ ਤੇ ਪਹੁੰਚ ਰਹੇ ਹੋ। ਔਰ ਸਾਡੇ ਬੇਟੇ ਸਿੰਘ ਸਾਹਿਬ ਭਾਈ ਸਾਹਿਬ ਭਾਈ ਹਰਮਨਜੋਤ ਸਿੰਘ ਜੀ ਖਾਲਸਾ, ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਪਹੁੰਚ ਰਹੇ ਹੋ। ਜੀਓ ਆਇਆਂ ਨੂੰ ਸਾਰੇ ਜਥੇ ਵੱਲੋਂ, ਨਗਰ ਪੰਚਾਇਤ ਪ੍ਰਬੰਧਕ ਕਮੇਟੀ, ਇਲਾਕਾ ਨਿਵਾਸੀ ਸੰਗਤ ਵੱਲੋਂ, ਬਾਹਰੋਂ ਆਈਆਂ ਸਾਰੀਆਂ ਸੰਗਤਾਂ ਦਾ ਧੰਨਵਾਦ। ਆਓ ਜੀ ਆਪਾਂ ਕੀਰਤਨ ਦਾ ਲਾਹਾ ਲਈਏ। ਜੁੜਨ ਦੀ ਕਿਰਪਾਲਤਾ ਕਰੋ। ਟੁੱਟਣ ਵਰਗਾ ਪਾਪ ਨਹੀਂ, ਜੋੜਨ ਵਰਗਾ ਪੁੰਨ ਨਹੀਂ। ਆਓ ਲਾਹਾ ਲਈਏ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਦੇ ਵਿੱਚ ਰੱਬ ਰੰਗੀਆਂ ਰੂਹਾਂ ਦੇ ਦੀਦਾਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।